ਦੇਸ਼ ਵਿਦੇਸ਼ ਵਿੱਚ ਵਸੇ ਦੋਸਤੋ, ਮਿੱਤਰੋ ਤੇ ਪਿਆਰਿਓ, ਮੇਰੇ ਵੱਲੋਂ ਤਿਰਛੀ ਨਜ਼ਰ ਮੀਡੀਆ ਅਤੇ Babushahi.com ਤੇ ਬਾਬੂਸ਼ਾਹੀ ਡਾਟ ਇਨ ਦੀ ਸਮੁੱਚੀ ਟੀਮ ਵੱਲੋਂ ਤੁਹਾਨੂੰ ਸਭ ਨੂੰ Diwali ਦੀਆਂ ਅਤੇ Bandi Chhor Divas ਦੀਆਂ ਢੇਰ ਸਾਰੀਆਂ ਮੁਬਾਰਕਾਂ। ਸਾਡੀ ਕਾਮਨਾ ਹੈ ਕਿ ਇਹ ਤਿਉਹਾਰਾਂ ਦਾ ਸਮਾਂ ਸੁੱਖੀ ਸਾਂਦੀ ਬੀਤੇ ਤੇ ਤੁਹਾਡੇ ਲਈ ਅਜਿਹੇ ਖੁਸ਼ੀ ਖੇੜਿਆਂ ਦੇ ਮੌਕੇ ਹੋਰ ਆਉਂਦੇ ਰਹਿਣ। ਇਹ ਵੀ ਤਾਕੀਦ ਹੈ ਕਿ ਤਿਉਹਾਰਾਂ ਨੂੰ ਮਨਾਉਂਦੇ ਸਮੇਂ ਗੰਦਗੀ ਤੇ ਪ੍ਰਦੂਸ਼ਣ ਫੈਲਾਉਣ ਤੋਂ ਗੁਰੇਜ਼ ਕਰੋ। ਆਪਣੇ ਮਨ ਅਤੇ ਆਲੇ ਦੁਆਲੇ ਨੂੰ ਸਾਫ਼ ਸੁਥਰਾ ਰੱਖਣ ਦਾ ਯਤਨ ਕਰੋ। ਹਰ ਅਜਿਹੇ ਮੌਕੇ ਕੋਈ ਨਵੀਂ ਤੇ ਉਸਾਰੂ ਪਿਰਤ ਪਾਉਣ ਦੀ ਕੋਸ਼ਿਸ਼ ਕਰੋ। ਸ਼ੁਕਰੀਆ।